ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਜ਼ਿੰਦਗੀ ਹੈ ਨਾ, ਜ਼ਿੰਦਗੀ ਅਸੀਂ ਆਪਣੇ ਢੰਗ ਨਾਲ ਨਹੀਂ ਜੀ ਰਹੇ, ਆਪਣੇ ਢੰਗ ਨਾਲ ਜੀਣ ਦਾ ਯਤਨ ਵੀ ਨਹੀਂ ਕਰ ਰਹੇ। ਅਸੀਂ ਜ਼ਿੰਦਗੀ ਨੂੰ ਲੋਕਾਂ ਵਾਸਤੇ ਜੀ ਰਹੇ ਹਾਂ, ਲੋਕ ਵਿਖਾਵੇ ਦੀ ਬਣਾ ਕੇ ਜੀ ਰਹੇ ਹਾਂ। ਔਰ ਵਾਰ-ਵਾਰ ਇੱਕ ਗੱਲ ਸਾਹਮਣੇ ਆ ਜਾਂਦੀ, ਫਲਾਣਾ ਕੀ ਸੋਚੇਗਾ, ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ। ਅਸੀਂ ਜ਼ਿੰਦਗੀ ਨੂੰ ਆਪਣੀ ਖੁਸ਼ੀ ਵਾਸਤੇ ਨਹੀਂ ਜੀ ਰਹੇ, ਸਾਰੀ ਉਮਰ ਦੂਜਿਆਂ ਨੂੰ ਖੁਸ਼ ਕਰਨ ਦੇ ਚੱਕਰ ਦੇ ਅੰਦਰ ਹੀ ਆਪਣਾ ਸਮਾਂ ਬਰਬਾਦ ਕਰ ਦਿੰਦੇ ਹਾਂ, ਵਿਅਰਥ ਗਵਾ ਦਿੰਦੇ ਹਾਂ। ਖੈਰ, ਜਿਹੜੇ ਜ਼ਿੰਦਗੀ ਦੇ ਚਾਰ ਦਿਨ ਨੇ, ਉਹਨਾਂ ਜ਼ਿੰਦਗੀ ਦੇ ਚਾਰ ਦਿਨਾਂ ਦੇ ਅੰਦਰ ਆਪਣੀ ਖੁਸ਼ੀ ਨੂੰ ਬਣਾਉਣ ਦੀ ਜਾਚ ਸਿੱਖੋ, ਖੁਸ਼ੀ ਨੂੰ ਮਾਣਨ ਦੀ ਜਾਚ ਸਿੱਖੋ। ਅੱਛਾ, ਆਪਾਂ ਕਿਹੜੇ ਬਾਗ ਦੀ ਮੂਲੀ ਆ? ਸਾਰੇ ਲੋਕ ਤੇ ਨਾ ਗੁਰੂਆਂ ਤੇ ਖੁਸ਼ ਹੋਏ, ਨਾ ਭਗਤਾਂ ਤੇ ਖੁਸ਼ ਹੋਏ। ਇਸ ਕਰਕੇ ਇਸ ਝੰਜਟ ਵਿੱਚੋਂ ਬਾਹਰ ਨਿਕਲੋ, ਦਲਦਲ ਵਿੱਚੋਂ ਬਾਹਰ ਨਿਕਲੋ ਵੀ ਲੋਕ ਕੀ ਸੋਚਣਗੇ, ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ। ਚਲੋ ਮੈਂ ਇੱਕ ਨਿੱਕੀ ਜਿਹੀ ਗੱਲ ਕਹਾਂ, ਇੱਕ ਪਿੰਡ ਦੇ ਅੰਦਰ ਨਾ ਕੋਈ ਥੋੜ੍ਹਾ ਜਿਹਾ ਘੱਟ ਸਮਝਦਾਰ ਬੰਦਾ ਰਹਿੰਦਾ ਸੀ, ਥੋੜ੍ਹਾ ਜਿਹਾ ਬੌਰਾ ਮਸਤਾਨਾ ਜਿਹਾ ਬੰਦਾ ਰਹਿੰਦਾ ਸੀ। ਉਹਨੂੰ ਕਿਸੇ ਦਿਨ ਕਿਸੇ ਬੰਦੇ ਨੇ ਆਣ ਕੇ ਕਿਹਾ, ਓਏ ਫਲਾਣਿਆ, ਅਖੇ ਸਾਰੇ ਪਿੰਡ ਵਾਲੇ ਨਾ ਤੈਨੂੰ ਐਵੇਂ ਕਿਵੇਂ ਜਾਣਦੇ ਨੇ, ਐਵੇਂ ਚੁਟਕੀ ਵਾਂਗ ਹੀ ਜਾਣਦੇ ਨੇ ਸਾਰੇ ਪਿੰਡ ਵਾਲੇ। ਉਹ ਹੱਸਿਆ ਤੇ ਕਹਿੰਦਾ, ਅੱਛਾ ਸਾਰੇ ਪਿੰਡ ਵਾਲੇ? ਅਖੇ ਹਾਂ। ਉਹ ਕਹਿੰਦਾ, ਮੈਂ ਇਕੱਲਾ ਹੀ ਸਾਰੇ ਪਿੰਡ ਨੂੰ ਚੁਟਕੀ ਤੇ ਜਾਣਦਾ, ਮੈਂ ਪਰਵਾਹ ਹੀ ਨਹੀਂ ਕਰਦਾ। ਇਹ ਗੱਲ ਕਹਿਣ ਵਾਸਤੇ ਭਾਵੇਂ ਚੁਟਕਲੇ ਵਰਗੀ ਤੁਹਾਨੂੰ ਲੱਗਦੀ ਏ, ਆਮ ਜਿਹੀ ਲੱਗਦੀ ਏ, ਪਰ ਪਰਵਾਹ ਕਰਨੀ ਛੱਡੋ। ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਤੁਹਾਡੇ ਕੋਲ ਟਰੈਕ ਸਹੀ ਨਾ ਹੋਵੇ, ਸੋਚ ਸਹੀ ਨਾ ਹੋਵੇ, ਰਾਹ ਸਹੀ ਨਾ ਹੋਵੇ। ਅਗਰ ਤੁਸੀਂ ਸਹੀ ਮਾਰਗ ਤੇ ਚੱਲ ਰਹੇ ਹੋ, ਸਹੀ ਮਾਰਗ ਦਰਸ਼ਕ ਕਿਸੇ ਦਾ ਕਰ ਰਹੇ ਹੋ, ਬੋਲ ਰਹੇ ਹੋ, ਲਿਖ ਰਹੇ ਹੋ, ਸਭ ਕੁਝ ਸਹੀ ਕਰਦਿਆਂ, ਗੁਰੂ ਗ੍ਰੰਥ ਸਾਹਿਬ ਜੀ ਦੇ ਅਕੋਰਡਿੰਗ ਚੱਲਦਿਆਂ ਅਗਰ ਲੋਕ ਤੁਹਾਨੂੰ ਬੁਰਾ ਕਹਿੰਦੇ ਨੇ, ਪਰਵਾਹ ਕਰਨੀ ਛੱਡ ਦਿਓ। ਲੋਕਾਂ ਦਾ ਕੰਮ ਹੈ ਕਹਿਣਾ, ਉਹ ਕਹੀ ਜਾਣਗੇ। ਗੁਰੂਆਂ ਨੂੰ ਵੀ ਲੋਕਾਂ ਨੇ ਨਹੀਂ ਬਖਸ਼ਿਆ, ਪੂਤਨਾ ਬੇਤਾਲਾ ਕਿਹਾ, ਤੁਸੀਂ ਕਿਤੇ ਵਿਚਾਰੇ ਹੋ? ਕੋਈ ਆਖੇ ਪੂਤਨਾ ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਭੈ ਦੀਵਾਨਾ ਸ਼ਾਹ ਕਾ ਨਾਨਕ ਬੋਰਾਨਾ। ਖੈਰ, ਲੋਕ ਕੀ ਕਹਿਣਗੇ, ਸਾਰੀ ਉਮਰ ਇਸੇ ਬੋਝ ਦੇ ਥੱਲੇ ਦੱਬੇ ਰਹਿ ਕੇ ਆਪਣੀ ਜ਼ਿੰਦਗੀ ਨੂੰ ਨਾ ਗੁਜ਼ਾਰੋ। ਥੋੜ੍ਹਾ ਜਿਹਾ ਉੱਠੋ, ਨਿਊਟਰਲ ਹੋਵੋ, ਬੋਝ ਦੀ ਪੰਡ ਆਪਣੇ ਸਿਰ ਤੋਂ ਲਾਹ ਕੇ ਦੂਰ ਸੁੱਟੋ। ਜਿਉਣ ਲਈ ਸਾਹ ਜ਼ਰੂਰੀ ਨੇ, ਪਰ ਇਹਨਾਂ ਸਾਹਾਂ ਦੀ ਕੀਮਤ ਨੂੰ ਜਾਣੋ, ਇਹਨਾਂ ਸਾਹਾਂ ਦੀ ਕੀਮਤ ਨੂੰ ਮਿੱਟੀ ਵਿੱਚ ਨਾ ਰੋਲੋ, ਲੋਕਾਂ ਨੂੰ ਖੁਸ਼ ਕਰਨ ਦੇ ਅੰਦਰ ਨਾ ਰੋਲੋ ਵੀ ਲੋਕ ਕੀ ਕਹਿਣਗੇ, ਲੋਕ ਵਿਖਾਵੇ ਦੇ ਅੰਦਰ। ਅੱਛਾ, ਬਣ ਕੀ ਗਿਆ ਜੇ ਕੱਪੜਾ ਪਾਉਂਦੇ ਹੋ ਤਾਂ ਲੋਕ ਵਿਖਾਵੇ ਦੇ ਅੰਦਰ, ਲੋਕ ਕੀ ਕਹਿਣਗੇ ਨੇ ਕਿਵੇਂ ਦੇ ਪਾਏ ਨੇ। ਜੇ ਬੋਲਦੇ ਹੋ ਲੋਕ ਵਿਖਾਵੇ ਦੇ ਅੰਦਰ, ਕਰਦੇ ਹੋ ਲੋਕ ਵਿਖਾਵੇ ਦੇ ਅੰਦਰ, ਇਹਦਾ ਮਤਲਬ ਤੁਹਾਡੇ ਕੋਲ ਆਪਣਾ ਕੁਛ ਵੀ ਨਹੀਂ ਹੈ, ਸਾਰਾ ਕੁਝ ਹੀ ਲੋਕ ਵਿਖਾਵੇ ਦੇ ਅੰਦਰ। ਜਿਹੜਾ ਰੰਗ ਚੰਗਾ ਲੱਗਦਾ ਹੈ ਪਾਓ, ਜਿਹੜਾ ਢੰਗ ਚੰਗਾ ਲੱਗਦਾ ਹੈ ਅਪਣਾਓ, ਜਿਹੜਾ ਰਾਹ ਚੰਗਾ ਲੱਗਦਾ ਹੈ ਉਸ ਰਾਹ ਤੇ ਤੁਰੋ, ਜੋ ਬੋਲਣਾ ਚੰਗਾ ਲੱਗਦਾ ਹੈ ਬੋਲੋ, ਜੋ ਖਾਣਾ ਚੰਗਾ ਲੱਗਦਾ ਹੈ ਖਾਓ।
ਤੁਸੀਂ ਕਿਸੇ ਦੇ ਗੁਲਾਮ ਨਹੀਂ ਹੋ। ਤੁਹਾਡਾ ਦਿਲ ਕਰਦਾ ਚਿਕਨ ਖਾਣਾ ਹੈ, ਖਾਓ। ਦਿਲ ਕਰਦਾ ਸਬਜ਼ੀ ਖਾਣੀ ਹੈ, ਖਾਓ, ਔਰ ਸ਼ਰੇਆਮ ਖਾਓ। ਚਿਕਨ ਖਾਣਾ ਹੈ, ਸ਼ਰੇਆਮ ਖਾਓ। ਕਿਸੇ ਦੀ ਪਰਵਾਹ ਕਰਨ ਦੀ ਕੋਈ ਲੋੜ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਨਹੀਂ ਖਾਣਾ, ਨਾ ਖਾਓ। ਲੋਕ ਵਿਖਾਵੇ ਵਾਸਤੇ ਨਹੀਂ ਵੀ ਲੁਕ ਲੁਕ ਕੇ ਖਾਣਾ ਹੈ ਤੇ ਮੈਂ ਲੋਕਾਂ ਨੂੰ ਵਿਖਾਉਣਾ ਹੈ ਲੋਕਾਂ ਦੇ ਸਾਹਮਣੇ ਜੀ ਮੈਂ ਚਿਕਨ ਨਹੀਂ ਖਾਂਦਾ, ਤੇ ਲੁਕ ਲੁਕ ਕੇ ਮੈਂ ਬੱਕਰਾ ਖਾ ਜਾਣਾ ਹੈ, ਚਿਕਨ ਖਾ ਜਾਣਾ, ਸਾਰਾ ਕੁਝ ਖਾ ਜਾਣਾ। ਜੋ ਕਰਨਾ ਹੈ ਨੰਗੇ ਨੇਤਰੇ ਕਰੋ, ਸ਼ਰੇਆਮ ਕਰੋ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਰੁੱਧ ਨਾ ਹੋਵੇ, ਗੁਰਮਤਿ ਦੇ ਅਨੁਕੂਲ ਹੋਵੇ, ਗੁਰਮਤਿ ਦੇ ਵਿਰੁੱਧ ਨਾ ਹੋਵੇ। ਹਰ ਘਰ ਦਾ ਜ਼ਿੰਦਗੀ ਜਿਉਣ ਦਾ ਢੰਗ ਆਪਣਾ ਹੈ, ਕਿਉਂਕਿ ਘਰ ਦੇ ਮੈਂਬਰਾਂ ਦਾ ਸੁਭਾਅ ਵੱਖਰਾ ਹੁੰਦਾ ਹੈ। ਇਸ ਕਰਕੇ ਆਪਣੇ ਢੰਗ ਦੇ ਨਾਲ ਆਪਣੀ ਜ਼ਿੰਦਗੀ ਨੂੰ ਗੁਜ਼ਾਰੋ। ਕਈਆਂ ਦਾ ਜਿਉਣਾ ਕਾਹਦਾ ਜਿਉਣਾ ਹੈ? ਜਦੋਂ ਕੋਲ ਬਹਿਣਾ ਹੈ, ਹੌਕੇ ਨੇ, ਝੋਰੇ ਨੇ, ਕਲੇਸ਼ ਹੈ, ਹਾਸਾ ਨਹੀਂ, ਰੌਣਕ ਨਹੀਂ, ਹਰ ਵਕਤ ਉਦਾਸੀ ਹੈ। ਤੇ ਕਦੇ-ਕਦੇ ਲੋਕਾਂ ਨੂੰ ਮੈਂ ਇੱਦਾਂ ਹੀ ਵੇਖਿਆ ਵੀ ਹਰ ਵਕਤ ਹੱਸਦੇ ਨੇ, ਖੁਸ਼ਹਾਲ ਨੇ, ਰੌਣਕ ਵਿੱਚ ਨੇ। ਉਹਨਾਂ ਨੂੰ ਪੁੱਛੋ ਵੀ ਫਲਾਣਾ ਬੰਦਾ ਤੇਰੇ ਲਈ ਇੱਦਾਂ ਕਹਿੰਦਾ ਸੀ, ਉਹਦਾ ਖਸਮਾਂ ਦਾ ਸਿਰ ਖਾਏ ਕਹਿੰਦਾ ਸੀ, ਕਹੀ ਜਾਏ, ਮੈਨੂੰ ਪਤਾ ਮੈਂ ਕੀ ਹਾਂ, ਮੈਨੂੰ ਪਤਾ ਮੈਂ ਕੀ ਹਾਂ। ਐਗਜ਼ਾਮਪਲ ਆ, ਪੈਨ ਪਲਾਸਟਿਕ ਦਾ ਹੈ ਤੇ ਕੋਈ ਕਹੀ ਜਾਵੇ ਵੀ ਪਲਾਸਟਿਕ ਦਾ ਨਹੀਂ, ਮਿੱਟੀ ਦਾ ਬਣਿਆ ਹੈ, ਤੁਹਾਨੂੰ ਤੇ ਪਤਾ ਹੈ ਨਾ ਪਲਾਸਟਿਕ ਦਾ। ਮੇਰਾ ਪੈਨ ਹੋਵੇ ਸੋਨੇ ਦਾ ਬਣਿਆ, ਚਾਂਦੀ ਦਾ ਬਣਿਆ, ਲੋਕ ਕਹੀ ਜਾਣ ਇਹ ਪਲਾਸਟਿਕ ਦਾ ਹੈ, ਕਹੀ ਜਾਣ, ਮੈਨੂੰ ਤੇ ਪਤਾ ਹੈ ਨਾ ਮੈਂ ਚਾਂਦੀ ਦਾ ਬਣਵਾਇਆ। ਤੋ ਖੈਰ ਮੇਰਾ ਮਸਲਾ ਇਹ ਹੈ, ਮਤਲਬ ਇਹ ਹੈ, ਤੁਹਾਨੂੰ ਪਤਾ ਹੈ ਤੁਸੀਂ ਕੀ ਹੋ, ਤੁਸੀਂ ਕਿੰਨੇ ਹੌਲੇ ਹੋ, ਕਿੰਨੇ ਭਾਰੇ ਹੋ, ਕਿੰਨੇ ਧੋਖੇਬਾਜ਼ ਹੋ, ਕਿੰਨੇ ਇਮਾਨਦਾਰ ਹੋ, ਕਿੰਨੇ ਸੱਜਣ ਹੋ, ਕਿੰਨੇ ਠੱਗ ਹੋ, ਕਿੰਨੇ ਚੰਗੇ ਹੋ, ਕਿੰਨੇ ਮੰਦੇ ਹੋ। ਤੁਹਾਨੂੰ ਤੁਹਾਡੇ ਬਾਰੇ ਨੌਲੇਜ ਹੈ ਨਾ, ਤੁਹਾਨੂੰ ਤੁਹਾਡੇ ਬਾਰੇ ਪਤਾ ਹੈ ਨਾ। ਤੇ ਜਦੋਂ ਤੁਹਾਨੂੰ ਤੁਹਾਡੇ ਬਾਰੇ ਪਤਾ ਹੈ, ਤੁਸੀਂ ਲੋਕਾਂ ਦੇ ਆਇਨੇ ਵਿੱਚੋਂ ਆਪਣਾ ਮੂੰਹ ਕਿਉਂ ਵੇਖਦੇ ਹੋ? ਬਈ ਲੋਕਾਂ ਦੀ ਕਹਿਬਤ ਤੇ ਫੈਸਲਾ ਕਿਉਂ ਕਰਦੇ ਹੋ ਵੀ ਲੋਕ ਕਹਿੰਦੇ ਨੇ ਤੂੰ ਇਦਾਂ ਦਾ, ਲੋਕ ਕਹਿੰਦੇ ਨੇ ਤੂੰ ਇਦਾਂ ਦਾ। ਲੋਕ ਆਪਣੇ ਥਾਂ ਰਾਜੀ, ਤੂੰ ਆਪਣੇ ਥਾਂ ਰਾਜੀ। ਆਪਣੀ ਜ਼ਿੰਦਗੀ ਨੂੰ ਗੁਜ਼ਾਰੋ, ਆਪਣੇ ਢੰਗ ਦੇ ਨਾਲ ਗੁਜ਼ਾਰੋ, ਪਰ ਸਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਕੋਰਡਿੰਗ ਗੁਜ਼ਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।